ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਲੱਗੇ ਸਪਰੇਅ ਕਰਨ। ਮੈਂ ਤਾਂ ਕਿਹਾ ਤਾ ਮੈਂ ਰਹਿਣ ਦੋ, ਪਰ ਕਹਿੰਦੇ ਵੀ ਛਿੱਟਾ ਵਿੱਚ ਸੁੱਕਦਾ ਕੋਈ, ਉਹਦੇ ਕਰਕੇ ਚਲ ਕਰਾ ਦਿੰਦੇ ਆ। ਬਾਕੀ ਮੌਸਮ ਪਹਿਲਾਂ ਗੜਬੜ ਤੀ ਸਵੇਰ ਦੀ ਵੀ, ਕਣੀਆਂ ਉਤਰ ਆਈਆਂ ਤੀਆਂ। ਕੱਲ੍ਹ ਵੀ ਗੜਬੜ ਤੀ, ਕੱਲ੍ਹ ਕਰਾਉਣੀ ਸੀ। ਬਾਕੀ ਹੁਣ ਦੁਪਹਿਰ ਤੇ ਬਾਅਦ ਲੱਗੇ ਕਰਾਉਣ। ਬਾਕੀ ਹੁਣ ਬੰਦਾ ਇਕੱਲਾ ਹੀ ਹੈ ਇਹ, ਜਿਹੜੇ ਅਗਲੇ ਬੰਦੇ ਤੇ ਉਹਨਾਂ ਨੂੰ ਕਿਹਾ ਤਾਂ ਉਹਨਾਂ ਨੂੰ ਫਿਰ ਜਵਾਬ ਦਿੱਤਾ, ਇਹ ਮੋਟਰ ਪਰ ਰਹਿੰਦਾ, ਕਹਿੰਦਾ ਮੈਂ ਹੀ ਕਰ ਦੇਣੀ ਹੈ। ਮੈਂ ਚੱਲ ਤੂੰ ਕਰ ਦੇ, 2 ਦਿਨ ਚ ਕਰ ਦੂ ਇਕੱਲਾ ਬੰਦਾ। ਹੁਣ ਕਹਿੰਦਾ 3 ਕਿੱਲਿਆਂ ਦੀ ਕਣਕ ਦੂਆ ਘੋਲ ਤੀ, 3 ਚ ਕਰ ਦੇਣੀ ਹੈ ਕਹਿੰਦਾ ਹੁਣ। ਬਾਕੀ ਜੇ ਸਟੈਂਡ ਬਣਾਇਆ ਵਾ, ਉਹ ਤਾਂ ਦੂਏ ਤਰ੍ਹਾਂ ਚੱਕਦੇ ਤੇ ਚਵੱਚੇ ਪਰ ਰੱਖ ਕੇ। ਇਹਦਾ ਕੰਮ ਠੀਕ ਆ, ਆਪਣਾ ਆਪ ਚੱਕ ਲੈਂਦਾ, ਉਹ ਦੂਏ ਦੂਏ ਤੇ ਚਕਾਉਂਦੇ ਆ। ਬਾਕੀ ਹੁਣ ਜੇ ਹੁਣ ਕਰ ਦੇਣੀ ਆ।
ਕਈ ਏਰੀਏ ਤਾਂ ਭਾਈ ਵਢਾਈ ਚੱਲ ਵੀ ਪਈ ਮਾੜੀ ਮੋਟੀ ਟਾਮੀ ਟਾਮੀ, ਆਪਣੀ ਤਾਂ ਹਲੇ ਨਿੱਸਰਦੀ ਆ ਬਾਈ। ਪੱਕੇ ਹੋਏ 3 ਕਿੱਲੇ ਉਹ ਵੱਢ ਹੋ ਜੂਗੇ 10 ਕੁ ਦਿਨ ਤੱਕ। ਆ ਤਾਂ ਹਲੇ ਨਿੱਸਰ ਰਹੀ ਬਾਈ, ਇਹਦੇ ਪਰ ਕਰਾ ਦਈਏ ਆਪਾਂ ਜਿਹੜੀ ਨਿੱਸਰ ਰਹੀ ਆ। ਇਹ ਆਪਣੀਆਂ ਪਛੇਤੀਆਂ ਵੈਰਾਈਟੀਆਂ, ਅਗੇਤੀਆਂ ਨਹੀਂ ਹੈਗੀਆਂ ਬਾਈ ਇਹ। ਤਕਰੀਬਨ ਆਪਣੇ ਕੋਲ 3 ਕਿੱਲੇ ਆ ਜਿਹੜੀ ਅਗੇਤੀ ਆ, ਬਾਕੀ ਇਹ ਪਛੇਤੀ ਆ ਸਾਰੇ। ਐਂ ਕਰ ਲਾ, ਐਂ। ਹਵਾ ਦੇਖਣੀ ਇਹਨੇ ਵੀ। ਹਵਾ ਚੱਲਦੀ ਆ ਤਾਂ ਲੱਗਿਆ ਹੋਇਆ।
ਹਵਾ ਪੱਛੋਂ ਖੜਕਦੀ। ਪੱਛੋਂ ਮੁੜੇ।
ਬਾਕੀ ਬੰਦਾ ਤਜਰਬੇਕਾਰ ਆ ਭਾਈ।
ਹਾਂ, ਬੰਦਾ ਕਈ ਸਾਲ ਹੋ ਗਏ।
ਇਹਨੂੰ ਤਾਂ ਬਹੁਤ ਸਾਲ ਹੋ ਗਏ ਨੇ।
ਹਾਂ, ਫਿਰ ਮੰਡ ਵਿੱਚ ਚਲੇ ਗਿਆ ਤਾਂ ਇਹ। ਪਹਿਲਾਂ ਆਪਣੀ ਮੋਟਰ ਪਰੇ ਤਾਂ ਹੁਣ ਫੇਰ ਆਪਣੀ ਪਰੇ ਆ ਗਿਆ।
ਕਾਹਦੇ ਚਲੇ ਗਿਆ ਤਾ ਇਹ? ਹੈਂ? ਕਾਹਦੇ ਚਲੇ ਗਿਆ ਤਾ?
ਬਸ ਭਈਆਂ ਨਾਲ ਲੜ ਲੁੜ ਕੇ।
ਲੜ ਪਿਆ ਤਾ। ਹੁਣ ਸੁਧਰ ਗਿਆ, ਹੁਣ ਬੰਦਾ ਬਣ ਕੇ ਆ ਗਿਆ ਫੇਰ।
ਹਾਂ, ਫੇਰ ਆ ਗਿਆ।
ਹੁਣ ਫੇਰ ਪਾਰਟੀ 'ਚ ਫੇਰ ਰਲ ਗਿਆ।
ਹਾਂ।
ਕਿ ਨਹੀਂ?
ਪਹਿਲਾਂ ਤੰਗ ਕਰਦਾ ਤਾ। ਉਹਦੇ ਕਰਕੇ ਫਿਰ ਚਲੇ ਗਏ, ਕਹਿ ਦਿੱਤਾ ਤਾ ਵੀ ਤੂੰ ਹੋਰ ਜਗ੍ਹਾ ਜਾ। ਭਈਆਂ ਤੰਗ ਕਰੀ ਜਾਂਦਾ ਤਾ। ਲੰਬੜਦਾਰ ਇਹੀ ਤਾਂ ਬਣਾਇਆ ਵਾ।
ਜਾਂ ਪਾਰਟੀ ਆਈ ਦੀ ਇਹੀ ਤਾਂ।
ਹਾਂ।
ਜਾਂ ਨਵੀਂ ਪਾਰਟੀ ਆਈ ਦੀ ਮੋਟਰ 'ਤੇ ਬਾਈ, ਨਵੇਂ ਬੰਦੇ ਜਿਹੜੇ ਹੁਣ ਰਹਿੰਦੇ ਆ, ਇਹ ਲੈ ਕੇ ਆਇਆ ਤਾ ਬੰਦੇ।
ਇਹੀ ਲਿਆਇਆ ਤਾ।
ਬਾਕੀ ਬੰਦਾ ਪੁਰਾਣਾ। ਫਿਰ ਇਹਨੇ ਪੰਪ ਲੈ ਲਿਆ ਆਪਣਾ, ਫਿਰ ਸਪਰੇਅ 'ਚ ਲੱਗ ਗਿਆ। ਇਹ ਦੋਏ ਸੀਜ਼ਨ ਦਾ ਸਪਰੇਅ ਤੇ ਲਾਉਂਦਾ।
ਹਾਂਜੀ।
ਤੇ ਦਿਹਾੜੀ ਤਾਂ ਆਪਾਂ ਵਿੱਚ ਨੂੰ ਹੀ ਕਰਦਾ ਤਾ।
ਗੰਨੇ ਬਾਈ ਤਕੜੇ ਐਤਕੀ ਸਾਰੇ।
ਹਾਂ, ਜੀਰੀ ਇਹ ਨਹੀਂ ਲਾਉਂਦਾ ਹੈਗਾ, ਲਾਉਣੀ ਨਹੀਂ ਆਉਂਦੀ ਕਹਿੰਦਾ।
ਹਾਂ, ਜੀਰੀ ਨਹੀਂ ਆਉਂਦੀ।
ਹਾਂ, ਐਤਕੀ ਵੀ ਜੀਰੀ ਦੇ ਵਿੱਚ ਨੌਕਰੀ ਕਰ ਲਈ ਨੇ 2 ਮਹੀਨੇ। 2 ਮਹੀਨੇ ਹੋਰ ਨਾਲੇ ਲਾਏ ਨੇ। ਕਹਿੰਦਾ ਆਪਣੇ ਜੀਰੀ ਨਹੀਂ ਲਾਉਣੀ ਆਉਂਦੀ ਮੈਨੂੰ।
ਆ ਖੜਾ ਬਾਈ 18 18 ਗੰਨਾ ਹੈ। ਦੋ ਵਾਰੀ ਬੰਨ ਹੋ ਗਿਆ।
ਹੈਂ?
ਦੋ ਵਾਰੀ ਬੰਨ ਹੋ ਗਿਆ।
ਬਹੁਤ ਵਧੀਆ ਹੈ।
ਬਹੁਤ ਵਧੀਆ ਆ। ਆਹ ਸਾਈਡ ਵਾਲਾ ਕਿਆਰਾ ਹੀ ਆ ਡੈਡੀ, ਉਹ ਪਰਲੇ ਕਿਆਰਿਆਂ ਦਾ ਫਰਕ ਆ, ਦੇਖਿਓ।
ਸਹੀ ਆ। ਤੇ ਉਰੇ ਹਵਾ ਲੱਗਦੀ ਹੈ ਨਾ ਧੁੱਪ
ਉਹ ਬੂਟੇ ਆ ਬਾਈ ਵਿੱਚ ਐਤਕੀ ਦੇ ਲੱਗੇ ਹੋਏ।
ਧੁੱਪ ਛਾਵਾਂ ਫਿਰ।
ਹਵਾ ਲੱਗਦੀ ਆ।
ਹਾਂ, ਸਾਈਡ ਵਾਲੀ ਨੂੰ।
ਧੁੱਪ ਲੱਗਦੀ।
ਹਾਂ, ਸਾਈਡ ਵਾਲਾ ਬੂਟਾ ਵੀ ਜ਼ਿਆਦਾ ਚੱਲਦਾ। ਹੁਣ ਧੁੱਪ ਛਾਵਾਂ ਲੱਗੀ ਜਾਂਦੀ।
ਬਾਕੀ ਟੂਰਨਾਮੈਂਟ ਚੱਲਦਾ ਬਾਈ ਅੱਜ ਕ੍ਰਿਕਟ ਦਾ।
ਹਾਂ।
ਬੈਟ ਬੱਲਾ।
ਪਹਿਲਾਂ ਤਾਂ ਸਵੇਰੋਂ ਮੈਂ
ਪਹਿਲਾਂ ਤਾਂ ਬੈਟ ਬੱਲਾ ਕਹਿੰਦੇ ਹੁੰਦੇ, ਬੈਟ ਬੱਲਾ, ਪੁਰਾਣੇ ਬੁੜੇ।
ਪਹਿਲਾਂ ਤਾਂ ਮੈਂ ਤੱਕਦਾ ਤਾਂ ਮੈਂ ਉਹ ਕੰਮ ਖਰਾਬ ਹੋ ਗਿਆ, ਮੀਂਹ ਉਤਰਿਆ ਇਹਦਾ।
ਉਤਰਿਆ ਤਾਂ ਰੁਕ ਗਏ ਤੇ।
ਹਾਂ।
ਫਿਰ ਮੈਂ ਉਹ ਵਿਛਾਇਆ ਉੱਪਰ ਤਰਪਾਲ।
ਅੱਛਾ। ਮਾਂ ਲੈ ਵੀ ਕਰਿਆ ਕਰਾਇਆ ਕੰਮ ਸਾਰਾ ਠੱਪ ਹੋ ਜਾਣਾ।
ਰੁਕ ਗਿਆ ਤਾ ਕੰਮ। ਸਾਡੇ ਪਿੰਡ ਵਾਲਿਆਂ ਨੇ ਕਰਾਇਆ ਬਾਈ ਅੱਜ ਟੂਰਨਾਮੈਂਟ, ਮੁੰਡਿਆਂ ਨੇ ਰਲ ਕੇ।
ਸੁਣ ਲਿਆ ਫਿਰ ਰੱਬ ਨੇ।
ਹਾਂਜੀ, ਹਾਂ।
ਹਾਂ।
ਬਾਕੀ ਦਿਖਾਉਂਗੇ ਉੱਥੇ ਜਾ ਕੇ ਵੀ ਥੋੜਾ ਬਹੁਤਾ।
ਹਾਂ।
ਚਰੀ ਵੱਢ ਲਈ ਆ ਹੁਣ, ਇਹ ਤੇ ਬਾਅਦ ਆ ਚਰੀ ਵੱਢਣੀ।
ਚਰੀ ਅਮਨ ਕੱਲ ਬੜੀ ਉਹ ਵੱਢ ਲੇਗਾ, ਛੋਟੀ ਵੱਢ। ਛੋਟੀ ਵੱਢ।
ਮੈਂ ਤਾਂ ਇੱਕ ਪੰਡ ਲੈ ਕੇ ਜਾਣੀ ਬਸ।
ਚੱਲ ਇੱਕ ਜਾਣੀ ਫਿਰ ਆਹੀ ਲਈ ਆ।
ਇੱਕ ਲੈ ਕੇ ਜਾਣੀ।
ਬੱਕਰੀਆਂ ਜੋਗੇ।
ਬੱਕਰੀਆਂ ਜੋਗੇ। ਪ੍ਰੈਸ਼ਰ ਘੱਟੇ ਕਰਿਆ ਹੋਇਆ ਨਾ ਇਹ।
ਹੈਂ?
ਪ੍ਰੈਸ਼ਰ ਘੱਟ ਕਰਿਆ ਹੋਇਆ।
ਹਾਂ।
ਦੇਖੋ ਬਾਈ, ਮੌਸਮ ਐ ਨਿਖਰ ਗਿਆ, ਨੀਲਾ ਆਸਮਾਨ ਹੋ ਗਿਆ, ਜਮਾਂ ਹੀ ਨੀਲਾ ਪਿਆ।
ਮੌਸਮ ਨਿਖਰ ਗਿਆ।
ਹੈ ਜੀ?
ਨਿਖਰ ਗਿਆ, ਹੁਣ ਤਾਂ ਖਬਰਾਂ ਵਾਲੇ ਵੀ ਦੱਸਦੀ, ਕਹਿੰਦੇ ਕਈ ਦਿਨ ਮੀਂਹ ਨਹੀਂ ਹੈਗਾ।
22-23 ਤਰੀਕ ਤੱਕ।
ਹਾਂ।
ਵੀ ਸਾਫ਼ ਆ।
ਬਾਕੀ ਉਹ ਤਾਂ ਝੂਠ ਵੀ ਆ ਜਾਂਦਾ ਉਹਨਾਂ ਦਾ, ਜਦੇ ਪਤਾ ਲੱਗਦਾ ਜੇ ਚੜ੍ਹੇ ਹੁੰਦਾ।
ਹਾਂ।
ਬਾਕੀ ਮੌਸਮ ਦਾ ਹਾਂ, ਕੋਈ ਭਰੋਸਾ ਨਹੀਂ।
ਭਰੋਸਾ ਕੋਈ ਨਹੀਂ। ਬਾਕੀ ਆਪਣਾ 95 ਬਣਾ ਲੈਣਾ ਆਪਾਂ ਨੇ ਇੱਕ ਵਾਰੀ ਗੰਨਾ ਰੇਡੀਓ ਗਿਰਨ ਲੱਗ ਗਿਆ ਵਿੱਚ।
ਬਈ ਇਹ ਤਾਂ ਹੁਣ ਹੈ ਨਹੀਂ।
ਬਈ ਇਹ ਹੋਇਆ ਉਹਦਾ ਕੰਮ ਮੈਂ ਕਰਦਾ ਪਤਾ, ਜੇ ਬੁੱਢੇ ਭੂਰੇ ਵਾਲੇ।
ਉਹ ਤਾਂ ਜਿਹੜੇ ਨੇ ਆਪਣਾ ਬੰਨ੍ਹਿਆ, ਉਹ ਤਾਂ ਚਲੇ ਗਏ ਅੱਜ।
ਉਹ ਵੀ ਬਣਾ ਲੈਣਾ ਇੱਕ ਵਾਰੀ।
ਜਿਹੜੇ ਆਪਾਂ ਪਹਿਲਾਂ ਬਣਾਇਆ ਤਾਂ ਆਪਾਂ ਨੇ।
ਹਾਲੇ ਤਾਂ ਆਸੂ ਚ ਹੋਰ ਵਾਧਾ ਹੁੰਦਾ ਗੰਨਾ।
ਆਸੂ ਜੇ ਦੇਖਦਾ ਗੰਨਾ ਝੋਟਾ।
ਹਾਂ।
ਹਾਂ।
ਵਾਧਾ ਹਲੇ ਹੀ ਚ।
ਹਾਂ।
ਹਨਾ ਜੀ? ਹੁਣ ਇੱਕੋ ਬੰਦਾ ਰਹਿ ਗਿਆ ਬਾਈ ਮੋਟਰ ਪਰ ਇਹੀ, ਬਾਕੀ ਸਾਰੇ ਚਲੇ ਗਏ। ਉਹ ਦੇਖੋ ਪਿੱਛੇ ਪਲਕ ਪਰ ਚਲੇ ਗਈਆਂ ਜੀਰੀਆਂ। ਆਪਣੀ ਪਲਕ ਪਰ ਆ, ਉਹ ਪਰਾਂ 3 ਕਿੱਲੇ। ਪੰਜ ਪੰਪ ਲਾ ਦੇਣੇ ਬਾਈ ਕਿੱਲੇ ਦੇ, ਬਹੁਤ ਆ।
ਗਲ ਗਲ ਖਾਨ ਆ ਗਈ।
ਹਾਈ।
ਜੀਰੀ ਗਲ ਗਲ ਖਾਨ ਆ ਗਈ।
ਇਹ ਹੈਗਾ 24 ਬੀਜ ਬਾਈ, ਇਹ 124 ਬੀਜ ਆ। ਇਹ ਬੀਜ ਹੈਗਾ 24। ਹਲੇ ਵਿੱਚ ਨਿਸਰ ਰਿਹਾ।
ਇਹ ਨਿਸਰਦਾ। ਇਹ ਜੇ ਘੱਟ ਵਧੀਆ ਲੱਗਦਾ, ਦੂਏ ਜ਼ਿਆਦਾ।
ਹਾਈ, ਉਹ 10 ਵੀ ਨਹੀਂ ਬਹੁਤਾ ਨਿਸਰਿਆ।
ਠੀਕ ਹੈ।
ਨਾ ਲੰਬਾ ਹੋਇਆ, ਉਹ ਵੀ ਇੰਨਾ ਕੁ ਆ। ਦੋ ਗੇੜੇ ਲਾਉਂਗਾ ਇਹ।
ਹੈਂ?
ਦੋ ਗੇੜੇ ਲਾਉਂਗਾ। ਮੁੱਕਿਆ ਹੀ ਨਹੀਂ ਪੰਪ। ਮੁੱਕ ਗਿਆ। ਸਵੇਰੇ ਮੈਨੂੰ ਲੱਗਦਾ ਹੋਰ ਕੰਮ ਗਿਆ ਹੋਣਾ। ਰੇਹ ਰੂ ਪਾਈ ਜਾਂਦਾ ਵਿੱਚ ਗੰਨੇ ਗੁੰਨਿਆਂ ਦੇ।
ਰੇਹ ਪਾਉਂਦਾ।
ਗੰਨਿਆਂ 'ਚ ਹਲੇ ਵੀ ਰੇਹ ਪਾਈ ਜਾਂਦੇ।
ਹਾਂ।
ਕੱਲ੍ਹ ਵੀ ਪੈ ਗਿਆ ਤਾਂ ਅੱਜ ਵੀ। ਅੱਜ ਕਿੱਥੇ ਗਿਆ ਤਾ ਸਵੇਰੇ?
ਸਵੇਰੇ ਤਾਂ ਅੱਜ ਗਿਆ ਥੋੜਾ ਤਾ ਵੈਸੇ ਹੀ ਗੁਰਦੁਆਰਾ में दो थैला रेह मारा था।
ਆਪਣੇ ਹੀ ਮਾਰਨਾ ਇੱਕ ਕਿੱਲੇ 'ਚ।
ਕੱਲ੍ਹ ਨੂੰ ਦੇਖਾਂਗੇ
ਆਹੋ, ਕੱਲ੍ਹ ਪਰਸੋਂ ਸਪਰੇਅ ਕਰ ਲਾ, ਇੱਕ ਕਿੱਲੇ 'ਚ ਪਾ ਦੀਂ।
ਇੱਕ ਥੈਲਾ।
ਇੱਕ ਥੈਲਾ। ਦੋ ਥੈਲਾ ਪਾ ਦੇਣਾ, ਇੱਕ ਡਾਏ ਦਾ, ਇੱਕ ਯੂਰੀਆ ਦਾ।
क्या चीज़ ਪਾਉਣਾ?
ਡਾਇਆ ਯੂਰੀਆ।
ਪਾਉਣਾ क्या ਚੀਜ਼
ਮੈਂ? ਯੂਰੀਆ ਗੰਨੇ 'ਚ। ਬੂਟੇ ਨੂੰ ਲੱਗ ਜੂਗਾ, ਹੋਰ ਨਹੀਂ। ਗੰਨੇ ਨੂੰ ਲੱਗੂਗਾ ਥੋੜਾ ਬਹੁਤਾ, ਬੂਟੇ ਨੂੰ ਲੱਗ ਜੂ। ਬੂਟਾ ਤਾਂ ਹੈ ਉਹ ਆ ਵਿੱਚ। ਬਾਕੀ ਆ ਕਰੀ ਬਾਈ ਫੇਮ ਆਪਾਂ ਨੇ ਸੁੰਡੀ ਸਾਂਡੀ ਤੇ। ਆਵਾਜ਼ ਆ ਰਹੀ ਹੈ ਉਰੇ ਕਮੈਂਟਰੀ ਦੀ ਬਾਈ, ਮੈਚ ਚੱਲਦਾ ਉੱਧਰ ਟੂਰਨਾਮੈਂਟ। ਸਾਡੇ ਪਿੰਡ ਗਰਾਊਂਡ ਨਹੀਂ ਹੈਗਾ, ਉਹ ਚੌਂਤੇ ਪਿੰਡ ਗਰਾਊਂਡ ਆ ਬਾਈ।
ਉਹ ਫਿਰ ਨਦੀ ਕਰਕੇ ਵਧੀਆ।
ਚੌਂਤੇ ਵੀ, ਉਹ ਵੀ ਨਦੀ ਕਰਕੇ ਆ।
ਨਦੀ ਕਰਕੇ, ਉੱਥੇ ਨਹੀਂ ਗਰਾਊਂਡ ਕਿਤੇ।
ਨਹੀਂ, ਉੱਥੇ ਵੀ ਨਹੀਂ ਤਾਂ ਪਿੰਡ ਵਿੱਚ ਗਰਾਊਂਡ।
ਉਹ ਤਾਂ ਨਦੀ ਲਾਗ ਆ।
ਉਹ ਤਾਂ ਮੁੰਡਿਆਂ ਨੇ ਬਾਈ ਸੰਭਾਲਿਆ ਹੋਇਆ ਬਹੁਤ ਗਰਾਊਂਡ, ਉਹਦੇ ਕਰਕੇ ਬਚਿਆ ਹੋਇਆ ਏ। ਉਹ ਪਿਛਲੇ ਸਾਲ ਪੱਥਰ ਲਵਾਤਾ ਕਹਿ ਕਹਾ ਕੇ, ਨਹੀਂ ਤਾਂ ਉਹ ਵੀ ਚੱਕ ਹੋ ਜਾਣਾ ਤਾ ਪਾਣੀ ਨਾਲ।
ਹਾਂ, ਫਿਰ ਪਾਣੀ ਨੇ ਹੜਾ ਦੇਣਾ ਤਾ।
ਪਾਣੀ ਨੇ ਹੜਾ ਦੇਣਾ ਤਾ।
ਇੰਨਾ ਸ਼ੁਕਰ ਕਰ ਜੰਗਲਾਤ ਮਹਿਕਮੇ ਨੇ ਬੂਟੇ ਨੀ ਲਾਏ ਵੀ ਬੂਟੇ ਲਾ ਦੇਣੇ।
ਬੂਟੇ ਵੀ ਲੱਗ ਗਏ ਤੇ ਲਾਉਣ। ਹਾਂ। ਇਹਨਾਂ ਨੇ ਰੋਕਿਆ ਮੁੰਡਿਆਂ ਨੇ ਫਿਰ ਇਕੱਠੇ ਹੋ ਕੇ।
ਉਹੀ
ਫਿਰ ਸਰਪੰਚ ਨੇ ਕਿਹਾ, ਇੱਕ ਦੋ ਨੇ ਹੋਰ ਕਹਿ ਕੇ ਵੀ ਇਹ ਤਾਂ ਛੱਡ ਦੋ ਜਿੱਥੇ ਹੈਗੇ ਵੀ ਮੁੰਡੇ ਮਾਂਡੇ ਖੇਲਦੇ ਆ।
ਉਹੀ ਕਹਿੰਦਾ ਵੀ ਨਿਆਣੇ ਖੇਲਣ ਨੂੰ ਕੋਈ ਗਰਾਊਂਡ ਕਿੱਥੇ?
ਗਰਾਊਂਡ ਹੈ ਨਹੀਂ। ਆਪਣੇ ਤਾਂ ਆਹੀ ਕਈ ਪਿੰਡਾਂ ਦੇਖ ਲੈ, ਹੈ ਉਹ ਨਹੀਂ।
ਹੈ ਉਹ ਨਹੀਂ। ਜਗ੍ਹਾ ਹੀ ਨਹੀਂ ਹੈਗੀ ਗਰਾਊਂਡ ਕਿੱਥੇ।
ਪੰਚਾਇਤਾਂ ਦੀਆਂ ਜ਼ਮੀਨਾਂ ਹੁਣ ਆਹ ਲਾਗ ਭਰਾ ਬਾਈ ਸਾਡੇ ਉਰੇ ਆ ਕੇ ਪੰਚਾਇਤ ਦੀ ਜ਼ਮੀਨ।
ਉਰੇ ਤਾਂ ਦੂਰ ਬਹੁਤ ਆ।
ਦੂਰ ਬਹੁਤ ਆ, ਨਾ ਰਸਤਾ ਏ।
ਇਹ ਦੂਰ ਬਹੁਤ ਆ। ਇਹ ਤਾਂ ਪਿੰਡ ਦੇ ਨੇੜੇ ਹੀ ਚਾਹੀਦਾ।
ਨੇੜੇ ਨੇੜੇ।
ਹੁਣ ਖੇੜੀ ਸਲਾਬਤ ਪਰ ਆ ਗਰਾਊਂਡ।
ਉਹ ਸਕੂਲ ਦਾ ਉਹ।
ਹਾਂ।
ਉਹ ਸਕੂਲ ਦਾ।
ਬਹੁਤ ਵਧੀਆ ਗਰਾਊਂਡ ਆ। ਆਹ ਟੂਰਨਾਮੈਂਟ ਉੱਥੇ ਹੀ ਹੁੰਦੇ।
ਇਹ ਤਾਂ ਹੈ।
ਕਰ ਦੂੰਗਾ ਅੱਜ, ਲਾ ਦੂੰ 15 ਪੰਪ।
ਹਾਂ,
ਮੌਸਮ ਠੰਡਾ ਹੀ ਆ ਹੁਣ ਤਾਂ, ਮੌਸਮ ਦਾ ਵੀ ਪੈ ਗਿਆ ਫਰਕ ਬਹੁਤ, ਕਿ ਨਹੀਂ?
ਢੱਕਣ ਟੁੱਟਿਆ ਵਾ।
ਨਹੀਂ, ਨਹੀਂ,
ਪੰਪ ਦੂਆ ਲੈ ਲਾ, ਦੂਏ ਬੰਦੇ ਵਾਲਾ ਕਿ ਵੇਚਤਾ ਉਹਨੇ?
ਉਹ ਰੱਖਿਆ ਉਹ ਦੂਸਰੇ ਕੋਲ।
ਰੱਖਿਆ ਹੋਇਆ?
ਰੱਖੇ ਵੇ ਨੂੰ ਕੀ ਕਰਦਾ, ਸਾਨੂੰ ਕਿਰਾਇਆ ਦੇ ਜੀ।
ਬਸ ਮੇਰਾ ਆਪਣੀ ਠੀਕ ਹੈ।
ਆਹ ਵੀ ਸੀਜ਼ਨ ਚਲੇ ਗਿਆ, 10 ਦਿਨ ਦਾ, 5 ਦਿਨ ਦਾ ਕੰਮ ਰਹਿ ਗਿਆ, ਹਫ਼ਤੇ ਦਾ। ਹੁਣ ਤਾਂ ਟਾਵਾਂ ਟੱਲਾ ਹੀ ਰਹਿ ਗਿਆ ਕੰਮ।
ਹਾਂ, ਕਿੱਥੇ ਸਮਰਾਏ ਕਰਦਾ ਇਹਨੂੰ ਪੰਪ ਨੂੰ?
ਰੋਪੜ।
ਹਾਂ,
ਪੰਸੇ ਵਾਲੀ ਰੋਪੜ।
ਅੱਛਾ।
ਚੱਕ ਭਾਈ ਦੂਆ ਪੰਪ।
ਪੰਪ ਵਧੀਆ ਵੱਜਦਾ, ਸਟਾਰਟ ਹੀ ਨਹੀਂ ਹੁੰਦਾ।
ਪਹਿਲੀ ਸਲਫ ਨੂੰ। ਆ ਸਟੈਂਡ ਵਧੀਆ ਬਣਾਇਆ ਇੱਕ ਬਾਈ ਨੇ।
ਹਾਂ, ਇਹ ਵਧੀਆ।
ਨਾ ਕਿ ਹਾਕ ਮਾਰਨੀ ਨਾ ਕੁਛ।
ਨਾ ਨਾ, ਦੂਏ ਦੂਏ ਨੂੰ ਕਹੀ ਜਾਂਦੇ ਆ ਪਾਈ ਹੱਥ। ਹੂੰ, ਜ਼ਿਆਦਾ ਬੰਦੇ ਕਰਕੇ ਦੂਏ ਦੂਏ ਦਾ ਸਰੀ ਜਾਂਦਾ ਉਹਨਾਂ ਦਾ।
ਲੋੜੇ ਨਹੀਂ। ਹਾਂਜੀ ਹਾਂਜੀ।
ਹੁਣ ਇਕੱਲਾ ਇਹਦਾ ਕਿੱਥੇ ਸਰ ਜੂਗਾ। ਬਾਕੀ ਇਹਦੇ ਵਿੱਚ ਲੱਗੇ ਹੁਣ ਆਪਾਂ ਨੇ ਉਹ ਕਰ ਦੇਣਾ ਆ, ਦੋ ਕਿਆਰੇ ਸਾਫ਼ ਕਰਕੇ ਇਹਦੇ ਬਰਸੀਨ ਬੀਜ ਦੇਣਾ ਆਪਾਂ ਨੇ। ਜਿਹੜਾ ਹੈਗਾ ਨਾ ਵੱਢ ਲਾ ਦੋ ਦਿਨ ਦਾ ਬਸ ਇਹਦੇ ਬਰਸੀਨ ਬੀਜੀਏ।
ਟਾਈਮ ਹੋ ਗਿਆ ਹੁਣ ਤਾਂ
ਟਾਈਮ ਹੋ ਗਿਆ,
20 19 ਤਰੀਕ ਹੋ ਗਈ ਅੱਜ।
ਉਹੀ ਗੱਲ ਆ।
ਅਸੂ ਦੇ ਵੀ 5 ਦਿਨ ਲੰਘ ਗਏ, 5-4 ਦਿਨ ਲੰਘੇ ਜਾਣੇ ਹਾਲੇ।
ਅਜੇ 5-4 ਦਿਨ ਹੋਰ ਲੱਗ ਜਾਣੇ ਆ, ਹਫ਼ਤਾ ਹੀ ਲੱਗ ਜਾਣਾ ਬਲਕਿ। ਵੱਢ ਵਢਾਈ ਆ ਕਾਕੋ ਖੋ ਸੁੱਕਣ ਨੂੰ।
ਨਾਲੇ ਸਾਗ ਹੋਊਗਾ ਗੇਤਾ, ਕੱਖ ਹੋ ਜਾਣਾ ਬਰਸੀਨ ਇਹ ਚ ਬੀਜ ਦੇਣਾ ਬਈ। ਦੋ ਕਿਆਰੇ ਆਪਾਂ ਨੇ ਮੁੜ ਕੇ ਦੁਬਾਰਾ ਬੀਜੇ ਹੀ ਤੇ ਮੈਂ ਕਿਹਾ ਵੀ ਬੀਜ ਦਿੰਦੇ ਫਿਰ ਬਰਸੀਨ ਲੇਟ ਹੋ ਜਾਂਦਾ ਹੈ।
ਇਹ ਬਰਸੀਨ ਨਹੀਂ ਤਾਂ ਹੁਣ ਫੇਰ ਕਾ ਧਾਨ ਵੱਢ ਹੋਣੇ ਆ,
ਹੁਣ ਅਗੇਤਾ ਹੋ ਜੂ ਫੇਰ, ਨਾਲੇ ਹੁੰਦਾ ਨਹੀਂ, ਫਿਰ ਠੰਡ ਹੋ ਜਾਂਦੀ ਆ, ਫਿਰ ਹੁੰਦਾ ਨਹੀਂ।
ਨਾਲੇ ਧਾਨ ਨਾਲੇ ਜੇ ਲੇਟ ਬਹੁਤ ਹੁੰਦਾ, ਹੱਥੀਂ ਵੱਢਦੇ ਆ ਤਾਂ ਪਰਾਲੀ ਦਾ ਪੈ ਜਾਂਦਾ ਫਿਕਰ।
ਤਾਂ ਨਾਲੇ ਤਾਂ ਬਹੁਤ ਲੇਟ ਹੋ ਜਾਂਦਾ। ਹੁਣ ਖੇਤ ਸਾਫ਼ ਆ ਇਹ, ਖੇਤ ਸਾਫ਼ ਆ ਇੱਕ ਤਰ੍ਹਾਂ।
ਹੈਂ, ਹਾਂ, ਉਹਨੇ ਨੂੰ ਪਰਲਾ ਕਿਆਰਾ ਵਿਹਲਾ ਹੋ ਜੂਗਾ, ਇੰਨੇ ਨੂੰ ਇੰਨੇ ਹੋ ਜਾਣਾ।
ਅੱਜ ਤਾਂ ਬਹੁਤ ਵਧੀਆ ਮੌਸਮ ਹੋਇਆ ਹੋਇਆ ਬਾਈ, ਹਵਾ ਚੱਲਦੀ ਵਧੀਆ।
ਬਾਕੀ ਆ ਛੋਟੀ ਵੀ ਵਿੱਚੋਂ ਵਿੱਚੋਂ 2 ਦਿਨ ਆ ਵੀ ਵੱਢ ਲੈਣੀ।
ਆ ਦੇਖ ਲਓ ਬਾਈ, ਦੁਬਾਰਾ ਵੱਢ ਫੁੱਟਿਆ ਜੀ। ਉਹ ਕਿਆ ਉਹ ਪਰਾਂ ਖੜੀ ਆ, ਉਹ ਸਿਰੇ ਪਰ ਆ, ਉਹ ਸਿਰੇ ਪਰ ਰੇਹ ਨਾ ਕੁਛ ਪਾਇਆ, ਉਹ ਵੀ ਦੁਬਾਰਾ ਫੁੱਟੀ ਹੋਈ ਆ। ਉਹ ਬਾਜਰਾ ਵੀ ਦੁਬਾਰਾ ਫੁੱਟਿਆ ਹੋਇਆ ਆ, ਵੱਢ ਵੀ ਲਿਆ ਆਪਾਂ ਨੇ।
ਇਹ ਐਮਪੀ ਚਰੀ ਹੈ ਕਾਲੀ, ਐਮਪੀ ਚਰੀ ਹੈ ਕਾਲੀ ਇਹ।
ਹੈ ਜੀ। ਅੱਛਾ ਜੀ।
ਹਾਂ ਹਾਂ,
ਕਾਲੀ ਚਰੀ, ਉਹ ਵੀ ਕਾਲੀ ਚਰੀ ਬੀਜੀ ਲਿਆ ਕੇ ਦੂਈ
ਉਹ ਤਾਂ ਗੁੱਡ ਬਿੱਲ ਆ ਜਿਹੜੀ ਹੁਣ ਬੀਜੀ ਹੈ।
ਗੁੱਡ ਵੇ।
ਹਾਂ, ਉਹ ਗੁੱਡ ਬਿੱਲ ਆ।
ਅੱਛਾ ਠੀਕ ਹੈ।
ਬਾਕੀ ਚੀਰਾ ਚੂਰਾ ਨਹੀਂ ਲਾਉਂਦਾ ਹੈਗਾ,
ਕਿ ਮਾਰ ਮਾਰ ਭੈੜੇ ਛੱਕੇ ਕੱਢਣਗੇ ਅੱਗ ਵੀ, ਕਿ ਕੌਣ ਕਿੰਨੇ ਪਾਣੀ ਵਿੱਚ, ਅੱਜ ਸਾਰਿਆਂ ਦਾ ਪਤਾ ਜਾਣਾ ਲੱਗ ਵੀ, ਕਿ ਕੌਣ ਕਿੰਨੇ ਪਾਣੀ ਵਿੱਚ, ਅੱਜ ਸਾਰਿਆਂ ਦਾ ਪਤਾ ਜਾਣਾ ਲੱਗ ਵੀ। ਔਰ ਰਨ 4 ਔਰ ਜਿਹੜੇ ਜੁੜ ਗਏ ਆ ਵੀ ਦਿੱਲੀ ਤੋਂ ਬਣੇ ਲੌਂਗ, ਲੌਂਗ ਤੋਂ ਕੋਕਾ ਬਣ ਗਏ। ਤੇ ਉਧਰ ਕਹਿੰਦੇ ਬੰਟੀ ਦਾ ਖੇਡਿਆ ਸ਼ਾਟ ਮੇਰੇ ਵੀਰੋ, ਰਨ ਜਿਹੜਾ ਚੌਕਾ ਬਣ ਗਿਆ ਵੀ 4 ਰਨਾਂ ਦੇ ਵਾਧੇ ਔਰ ਜਿਹੜੇ ਜੋੜ ਹੁੰਦੇ ਮੇਰੇ ਵੀਰੋ।
ਕਿਆ ਹਾਲ ਆ ਬਾਈ?
ਗੁਰਵੀਰ ਸਿੰਘ ਜੀ ਕੰਦੋਲੇ ਤੋਂ ਵੀ ਸਾਡੇ ਵਿਚਕਾਰ ਪਹੁੰਚੇ ਨੇ ਤੇ ਮੜੌਲੀ ਤੋਂ ਮੇਰਾ ਵੱਡਾ ਵੀਰ ਜਿਹੜੇ ਬਲੌਕ ਪ੍ਰੈਜ਼ੀਡੈਂਟ ਨੇ, ਉਹ ਵੀ ਸਾਡੇ ਵਿਚਕਾਰ।
ਚੌਕਾ ਬਾਈ ਹੋਰ।
ਕਹਿੰਦੇ ਵੀ ਕੋਟਲੇ ਟੀਮ ਜਿੱਤ ਜੇ ਵੀ 1100 ਰੁਪਏ ਮੇਰੇ ਵੱਲੋਂ ਕਰ ਦਿਓ। ਔਰ ਬਣ ਗਈ ਆਓ ਸਾਹਮਣੇ ਦੇਖ, ਬਾਲਾਂ ਦੇਖ ਬਾਲਾਂ ਦੇ ਆ। ਲੈ ਵੀ ਬੱਲੂ ਦਾ ਡੰਡਾ ਪੱਟ ਆ ਬਾਲ ਤੇ ਜੇ ਤੇਰਾ ਲੋਕ ਗਵਾਚੂ ਜਾਂ ਫਿਰ ਪੂਰਾ ਢੋਲ ਦਾ ਪਾਟੂ। ਆਓ ਸਾਹਮਣੇ ਦੋਨਾਂ ਵੀ ਵੱਡਾ ਧੰਨਵਾਦ ਹੈ। ਲਓ ਸਾਹਮਣੇ ਬੱਲੂ ਦੀ ਬਾਲ ਪਈ ਹੈ। ਹਰ ਪਹਿਲੀ ਬਾਲ, ਲਓ ਰਨ ਭੱਜ ਕੇ ਰਨ ਇੱਕ, ਆਓ ਜਿਹੜਾ ਜੁੜ ਗਿਆ।
22 ਰਨ।
ਇੱਕ ਜਿਹੜਾ ਜੁੜ ਗਿਆ। ਲਿਆ ਵੀ ਪੰਜ ਓਵਰਾਂ ਦੀ ਖੇਡ ਤੋਂ ਬਾਅਦ
22 ਰਹਿ ਗਏ।
ਕਿੰਨੇ ਬਣ ਗਏ? 63 ਬਣ ਗਏ। 6 ਬਾਲਾਂ ਦੇ ਵਿੱਚ ਜਿੱਤਣ ਦੇ ਲਈ 22 ਸਕੋਰ ਦੇ ਬਾਕੀ ਹੈ। ਔਰ ਕਹਿੰਦੇ ਜਿੱਤਣ ਦੇ ਲਈ 22।
ਭੈਣੀ ਚੌਂਤੇ ਦਾ ਮੈਚ ਚੱਲਦਾ ਬਾਈ, ਕੋਟਲੇ ਤੇ ਭੈਣੀ ਚੌਂਤੇ ਦਾ।
ਲੈ ਵੀ ਬੰਟੀ।
ਕੋਟਲਾ ਨਿਹੰਗ, ਕੋਟਲਾ ਨਿਹੰਗ ਦੀ ਬੈਟਿੰਗ ਆ ਬਾਈ। 6 ਬਾਲਾਂ 22 ਰਹਿ ਗਏ, ਭੈਣੀ ਬੋਲਿੰਗ ਪਰ ਆ। ਇਹਦੇ ਬਾਅਦ ਫਾਈਨਲ ਚ ਪਹੁੰਚੀ ਹੋਈ ਸਾਡੀ ਟੀਮ। ਜੋਰਾ ਕੈਪਟਨ ਸਾਡਾ, ਫਾਈਨਲ ਚ ਪਹੁੰਚ ਗਏ।
ਜਿਤਾਏ, ਛੱਕਾ ਮਾਰ ਕੇ ਜਿਤਾਏ ਲਾਸਟ।
ਕਿਹਨੇ? ਬਹਿ ਜਾ।
ਲਾਸਟ ਬਾਲ ਛੱਕਾ ਮਾਰ।
ਲਾਸਟ ਦਾ ਓਵਰ ਦਾ।
ਜੰਮੂ ਪਾਊਗਾ ਜੰਮੂ।
ਫਾਈਨਲ ਦੇ ਵਿੱਚ ਪਹੁੰਚਣ ਦੇ ਵਾਸਤੇ ਦੇਖ ਲਓ, ਇੱਥੇ ਤੋਂ ਜਿਹੜੀ ਟੀਮ ਜਿੱਤ ਜਾਂਦੀ ਆ, 6100 ਰੁਪਇਆ ਤਾਂ ਉਹਦਾ ਪੱਕਾ ਹੋ ਗਿਆ। ਜੇ ਫਾਈਨਲ ਵਿੱਚ ਜਿੱਤ ਜਾਂਦੀ
ਉਹ ਜੀ ਬਾਈ, 4 ਬਾਲਾਂ 20 ਰਹਿ ਗਏ।
ਫਾਈਨਲ ਦੇ ਵਿੱਚ ਜਾਊਗੀ।
ਜਿੱਤ ਗਏ ਬਾਈ ਭੈਣੀ ਵਾਲੇ।
ਇੱਕ ਮਿੰਟ, ਜੇ ਤਾਂ ਮੈਚ ਦਾ ਨਜ਼ਾਰਾ ਦਰਸ਼ਕ ਵੀ ਜਿੰਨੇ ਵੀ ਬੈਠੇ ਆ।
ਗਰਾਊਂਡ ਦੇਖੋ ਬਾਈ ਕਿੰਨਾ ਸੋਹਣਾ।
ਹਰ ਮੈਚ ਦੇ ਵਿੱਚ
ਫਾਈਨਲ ਮੈਚ ਬਾਈ ਮਾਹਲਾ ਝੱਲੀਆਂ ਨਾਲ ਇਹਦੇ ਬਾਅਦ।
11,000 ਦੀ ਜਿਹੜੀ ਕਹਿੰਦੇ ਮੇਰੇ ਨੂੰ ਜੰਗ ਖੇਡੀ ਜਾਵੇਗੀ। ਇੱਕ ਪਾਸੇ ਟੀਮ ਕਹਿੰਦੇ ਮਾਹਲਾ ਝੱਲੀਆਂ ਦੀ ਬੈਠੀ ਹੈ ਕਹਿੰਦੇ, ਔਰ ਦੂਜੇ ਪਾਸੇ ਲਗਭਗ ਕਹਿੰਦੇ ਵੀ ਹੁਣ ਤਾਂ ਬਾਜੀ ਕਹਿੰਦੇ ਮੁੰਡੇ ਨੂੰ ਲੱਗਦਾ ਵੀ ਹਾਂ, ਚੌਂਤਾ ਬਣ ਗਿਆ। ਬਾਕੀ।
ਜਿੱਤ ਗਏ ਬਾਈ। ਕਰਤੀ ਕਮਾਲ ਬਾਈ। ਉਹਦੇ ਬਾਪੂ ਨੇ ਭਾਈ ਕੈਚ ਕਰ ਲਿਆ, ਡੈਡੀ ਨੇ ਉਹਦੇ ਨੇ, ਸ਼ਾਬਾਸ਼ ਦੇਣ ਗਿਆ ਉਹਦੇ। ਪਹਿਲਾਂ ਦੂਆ ਮੁੰਡਾ ਭੇਜਿਆ ਤਾ, ਦੂਏ ਦਿਨ ਕਰਿਆ ਤਾਂ ਹੁਣ ਦੂਆ ਭੇਜਤਾ। ਇਹ ਉਹ ਜਾਂਦਾ ਭੱਜਿਆ।
ਦੇਖਣ ਨੂੰ ਸਭ ਨੂੰ ਦਿਖ ਹੀ ਰਿਹਾ ਹੈ ਵੀ ਦੋਨੇ ਟੀਮਾਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਮੈਚ ਜਿੱਤਦੀਆਂ ਆਈਆਂ ਨੇ।
ਜਿੱਤ ਗਏ ਬਾਈ।
ਮਾਹਲਾਂ ਝੱਲੀਆਂ ਵਰਸਸ ਭੈਣੀ ਚੌਲਤਾਂ ਦੀ ਟੀਮ ਹੈ ਜਿਹੜੀ ਉਹ ਫਾਈਨਲ ਦੇ ਵਿੱਚ ਪਹੁੰਚ ਚੁੱਕੀ ਹੈ ਤੇ ਹੁਣ ਫਾਈਨਲ ਮੈਚ ਹੋਵੇਗਾ।
ਹੁਣ ਫਾਈਨਲ ਆ ਬਾਈ।
ਤੇ ਦੋਨੇ ਟੀਮਾਂ ਨੂੰ ਬੇਨਤੀ ਹੈ, ਮਾਹਲਾਂ ਝੱਲੀਆਂ ਤੇ ਭੈਣੀ ਵਾਲੀ ਟੀਮਾਂ ਨੂੰ, ਕਿ ਐਮਐਲਏ ਸਾਹਿਬ ਨੇ ਤੁਹਾਡੇ ਨਾਲ ਥੋੜ੍ਹੀ ਜਿਹੀ ਮੁਲਾਕਾਤ ਕਰਨੀ ਹੈ। ਤਕਰੀਬਨ ਘੱਟ ਸਮਾਰੋਹ ਹੈਗਾ ਏ ਤੁਹਾਡਾ ਮੈਚ ਸ਼ੁਰੂ ਹੋਣ ਤੋਂ ਪਹਿਲਾਂ ਲਾਈਨ ਅਪ ਹੋ ਜਾਣ ਪਲੀਜ਼।
ਲੋ ਬਾਈ, ਡੌਨ ਵੀ ਪਹੁੰਚ ਗਿਆ, ਬੈਠਾ ਟਰੈਕਟਰ ਪਰ। ਤੂੰ ਆ ਗਿਆ ਹੁਣ। ਮੈਚ ਕਹਿੰਦੇ ਉਹ ਹੋਣ ਲੱਗਿਆ ਪਾਕਿਸਤਾਨ ਤੇ ਇੰਡੀਆ ਦਾ। ਪਾਕਿਸਤਾਨ ਵਾਲੇ ਕਿਹੜੇ, ਇੰਡੀਆ ਵਾਲੇ ਕਿਹੜੇ ਆਏ ਦੱਸ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇੰਡੀਆ ਵਾਲੇ ਪਾਕਿਸਤਾਨ ਵਾਲੇ ਸਾਡੇ ਲਾਲਾ, ਭੈਣੀ ਵਾਲੇ ਇੰਡੀਆ ਵਾਲੇ ਤੁਹਾਡੇ ਲਾਲਾ। ਬਾਰਡਰ ਪੈਂਦਾ ਨਾ, ਸੂਆ ਪੈਂਦਾ ਗੱਭੇ, ਚੋਈ ਕੋਲ ਨਾ।
ਸੂਆ ਪੈਂਦਾ, ਉਹੀ ਕਹਿੰਦਾ ਬਾਰਡਰ ਤਾਂ ਪੈਂਦਾ ਹੀ ਆ।
ਹੋਰ
ਹੈ ਪਾਕਿਸਤਾਨ ਤੇ ਇੰਡੀਆ ਦਾ ਮੈਚ ਫਾਈਨਲ ਹੋਣ ਲੱਗਿਆ ਬਾਈ।
ਹੈਂ?
ਲੱਗਦੀ ਸ਼ੁਰੂ ਤੇ ਇਹਨਾਂ ਦੀ ਖੇਲਦੇ ਬੇਸ਼ੱਕ ਇਕੱਠੇ ਆ।
ਹਾਂ, ਸ਼ੁਰੂ ਬਹੁਤ ਲੱਗਦੀ ਆ।
ਹੈ ਬਹੁਤ ਲੱਗਦੀ ਐ, ਆਪਸ ਵਿੱਚ ਲੜ ਕੇ ਖੇਲਣਾ ਇਹਨਾਂ ਪੂਰੇ, ਦੇਖੀ ਲੱਗ ਕੇ। ਹੈ ਬਾਕੀ ਸ਼ੁਰੂ ਹੋਣ ਲੱਗਿਆ ਬਾਈ।
ਟੂਰਨਾਮੈਂਟ ਹੋ ਰਹੇ ਨੇ,
ਬੋਲਿੰਗ ਭੈਣੀ ਦੀ ਆ ਤੇ ਬੈਟਿੰਗ ਮਾਹਲਾਂ ਦੀ, ਮਾਹਲਾਂ ਝੱਲੀਆਂ।
ਭਗਵੰਤ ਸਿੰਘ ਮਾਨ ਉਹਨਾਂ ਨੇ ਇੱਕ ਬਹੁਤ ਵੱਡੀ ਪਹਿਲ।
ਰਾੜੀ ਵੀ ਆਇਆ ਹੋਇਆ।
ਕੌਣ?
ਆੜੀ।
ਪਰਸ਼ੋਤਮ ਸਿੰਘ
ਨਾ, ਪਰਸ਼ੋਤਮ ਵਾਲ ਵੀ ਬਾਈ।
ਝਾੜੂ ਵਾਲਾ।
ਹਾਂਜੀ।
ਠੀਕ ਹੈ, ਐਮਐਲਏ ਆਪਣੇ ਟਾਈਮ ਸੇ ਠੀਕ ਹੈ ਇਹ।
ਹਾਂ, ਸਾਰੇ ਵਧੀਆ ਹੈ।
ਸਾਰੇ ਵਧੀਆ।
ਹੈ
ਔਰ ਤੁਸੀਂ ਦੇਖਿਆ
ਬਾਕੀ ਦੇਖਦੇ ਆ ਆਪਣਾ।
ਹੋ ਗਈ ਛੁੱਟੀ?
ਛੁੱਟੀ ਨਹੀਂ ਹੋਈ ਸਾਲੀ, ਬਸ ਘੰਟਾ ਅੱਧੇ ਕੁ ਘੰਟੇ ਛੁੱਟੀ ਲੱਤੀ ਆ।
ਹਾਂ, ਅੱਛਾ,
ਛੁੱਟੀ ਕੋ ਸਮਝ, ਹੁਣ ਤਾਂ ਲੇਟ ਹੀ ਹੋ ਜਾਣਾ ਕੰਮ।
ਕੱਲ੍ਹ ਕਰ ਲਈ ਕੰਮ, ਕਰ ਲੂ ਕਰ ਲਈ।
ਕਿਆ ਹਾਂ, ਹੁਣ ਕੱਲ ਨੂੰ ਕਰੂੰਗੇ, ਹੁਣ ਤਾਂ ਹੋ ਗਿਆ ਜਿਹੜਾ ਹੋਣਾ।
ਠੀਕ ਆ, ਫਾਈਨਲ ਦੇਖਣ ਆਇਆ।
ਫਾਈਨਲ ਦੇਖਣਾ ਹੈ ਮਾੜਾ ਜਿਹਾ, ਦੇਖ ਲਈਏ।
ਲੋ ਵੀ ਚਲੇ ਗਏ, ਬੈਟਿੰਗ ਕਰਨ ਵਾਲੇ ਬੰਦੇ ਚਲੇ ਗਏ, ਓਪਨਰ ਬੰਦੇ ਚਲੇ ਗਏ।
ਜੌਂਟੀ ਉਸਤਾਦ, ਜੌਂਟੀ ਉਸਤਾਦ
ਹੁਣ ਤਾਂ ਭੁੱਲਣ ਲੱਗ ਗਿਆ ਡਾਊਨ ਮੈਂ ਵੀ ਯਾਰ ਵੀ ਕਿਆ ਹੁੰਦਾ ਹੈ, ਪਹਿਲੇ ਕੌਣ ਜਾਂਦੇ ਆ।
ਆਪ ਓਪਨਰ ਜੌਂਟੀ ਉਸਤਾਦ ਗਿਆ।
ਹੈ ਓਪਨਰ, ਓਪਨਰ ਕਹਿੰਦੇ ਆ ਨਾ, ਜੌਂਟੀ ਉਸਤਾਦ।
ਤੁਹਾਡਾ ਸਰੀਰ ਦਾ ਔਰ ਦਿਮਾਗ ਦਾ ਜਿਹੜਾ ਹੈਗਾ ਉਹ
ਹਨੀ ਤੇ ਅਮਨ ਬਾਈ ਓਪਨਰ ਬਾਈ।
ਵਧੀਆ। ਇੱਕ ਵਾਰ ਫੇਰ ਸਾਰਿਆਂ ਨੂੰ ਮੁਬਾਰਕਬਾਦ।
ਉੱਥੇ ਜਾਣਾ ਲਾਈਵ ਵਾਲੇ ਕੋਲ ਨਹੀਂ ਜਾਣਾ। ਨਾਲ ਬਾਅਦ ਦੇ ਵਿੱਚ ਫੋਟੋ ਵੀ ਲੈਣੀ। ਸੋ ਫਾਈਨਲ ਮੈਚ ਚੱਲ ਰਿਹਾ ਜੀ ਸਾਹਮਣੇ, ਇਹਦਾ ਸਕੋਰ ਵੀ ਦੱਸ ਦਿਓ ਬਾਬਾ ਜੀ।
ਲਾਓ ਸਾਹਮਣੇ ਸਾਹਮਣੇ ਕਹਿੰਦੇ ਫਾਈਨਲ ਮੈਚ ਚੱਲਦਾ ਹੈ।
ਕਿੱਥੇ ਜੀ ਫੁੱਟਬਾਲ ਵਾਲੇ
ਹਾਂ ਬਾਈ ਜੀ, ਜਿਹੜੇ ਔਰ ਜਿਹੜੇ ਖਿਡਾਰੀ ਆਏ ਆ ਆਪਣੇ ਸਨਮਾਨ ਦੇ ਲਈ ਜਿਹੜੇ।
ਬੈਟਿੰਗ ਤੇ ਗੱਗਾ ਚਲੇ ਗਿਆ ਬਾਈ। ਹੁਣ ਤਿੰਨ ਚਾਰ ਆਊਟ ਹੋ ਗਏ ਬਾਈ। ਲਾਸਟ ਓਵਰ ਆ, ਦੇਖਦੇ ਕਿੰਨਾ ਟਾਰਗੇਟ ਬਣਦਾ।
ਫੇਰ ਉਹਨਾਂ ਮਾਜਰਾ ਸੌ ਕਰਨਾ ਸੋਹਣੇ ਫੇਰ ਰਸੂਲਪੁਰੀਓ ਸੁਣਦਾ ਨਾ, ਮੈਂ ਕਿਹਾ ਵੀ ਕਿੱਟਾਂ ਵੀ ਨਹੀਂ ਇੱਥੇ ਆ ਜਾਓ। ਆ ਜਾਓ।
ਲੋ ਜੀ ਬਾਈ, ਡੈਡੀ ਬੈਠਾ ਪਹੁੰਚਿਆ ਹੋਇਆ।
ਹਾਂਜੀ, ਹਾਂਜੀ।
ਡੀਸੀ ਬਾਈ ਪਹੁੰਚਿਆ ਹੋਇਆ।
ਹਾਂਜੀ, ਸਾਰਿਆਂ ਨੂੰ ਪਹਿਲਾਂ ਜੀ।
ਡੀਸੀ ਬਾਈ, ਕਿਆ ਹਾਲ ਚਾਲ ਹੈ ਟੀਮ ਦਾ? ਟੀਮ ਦਾ?
ਟੀਮ ਤਾਂ ਬਾਈ ਆਪਣੀ ਨੰਬਰ 1 ਚੱਲ ਰਹੀ ਹੈ ਅੱਜ ਕੱਲ੍ਹ।
ਨੰਬਰ 1?
ਹਾਂ।
ਡਰੈਸ ਬਾਈ ਡੀਸੀ ਨੇ ਵੀ ਪਾਈ ਮਾਹਲਾਂ ਝੱਲੀਆਂ।
ਬਾਈ ਫਿਰ ਪਾਉਣੀ ਪੈਂਦੀ ਯਾਰ।
ਸਪੋਰਟਰ ਪੱਕਾ ਇਹ।
ਹਾਂ।
ਕਿ ਨਹੀਂ?
ਜਿੱਥੇ ਟੂਰਨਾਮੈਂਟ ਹੁੰਦਾ ਤਾਂ ਪਹੁੰਚਦਾ।
ਇਹ ਪਹੁੰਚ ਜਾਂਦਾ ਹੈ।
ਹਾਂ।
ਜੀ ਜਿੱਤ ਜੂਗੇ ਹੁਣ?
ਜਿੱਤੇ ਪਏ ਹੁਣ, ਸਕੋਰ ਹੀ ਨਹੀਂ ਬਣੇ ਪਏ ਨਹੀਂ ਹੁੰਦੇ।
ਸਕੋਰ ਨਹੀਂ ਬਣਿਆ ਨਾ।
ਹਾਂ ਲੈ।
ਆਊਟ ਹੋ ਗਿਆ।
ਮੇਨ ਪਲੇਅਰ ਵੀ ਆਊਟ ਹੋ ਗਿਆ ਨਾ, ਜਿਹਨੇ ਛੱਕੇ ਮਾਰੇ ਸੀ।
ਜਿਹਨੇ ਮਾਰੇ ਤੇ। ਬਸ ਦੋ ਕੁ ਓਵਰ ਰਹਿ ਗਏ ਬਾਈ, ਤਕਰੀਬਨ ਮੈਚ ਜਿੱਤਿਆ ਹੀ ਹੋਇਆ ਇਹਨਾਂ ਨੇ, ਆਪਣੀ ਟੀਮ ਨੇ, ਮਾਹਲਾਂ ਝੱਲੀਆਂ ਨੇ। ਆਹ ਗੱਗਾ ਖੜਾ ਬਾਈ, ਹਨੇਰਾ ਹੋ ਗਿਆ ਤਕਰੀਬਨ। ਗਰਾਊਂਡ ਦੱਸਿਓ ਬਾਈ ਕਿਵੇਂ ਆ ਸਾਰਾ। ਨਦੀ ਵਿੱਚ ਗਰਾਊਂਡ ਆ ਬਾਈ, ਉਹ ਨਦੀ ਆ ਉੱਧਰ। ਚੱਲੀਏ ਜੀ ਫਿਰ, ਕਿ ਦੇਖਣਾ ਹਾਲੇ?
ਦੇਖ ਲੈ 10 ਮਿੰਟ ਹੋਰ।
ਦੇਖਣਾ ਹਾਲੇ।
ਹਾਂ।
ਵਿਹਲੇ ਆ ਤਕਰੀਬਨ ਬਾਈ, ਇਕੱਠ ਸੋਹਣਾ ਹੋਇਆ ਹੋਇਆ।
ਹੈਂ?
ਮੈਂ ਇਕੱਠ ਸੋਹਣਾ ਹੋਇਆ ਹੋਇਆ।
ਇਕੱਠ ਵਧੀਆ, ਇਕੱਠ ਵਧੀਆ। ਕੱਖ ਵੀ ਵਧੀਆ, ਇਕੱਠ ਵੀ ਵਧੀਆ।
ਕੱਖ ਵੀ ਵਧੀਆ।
ਖੱਬਲ ਵੀ ਦੇਖ ਲੈ।
ਖੱਬਲ ਤਾਂ ਕੱਟਤਾ, ਬਹੁਤ ਬੜਾ ਹੋਇਆ ਤਾ, ਬਹੁਤ ਬੜਾ ਹੋਇਆ ਤਾ।
ਅੱਛਾ, ਕਟਰ ਨਾਲ।
ਕਟਰ ਨਾਲ।
ਅੱਛਾ।
ਬਹੁਤ ਬੜਾ ਹੋਇਆ।
ਕਟਰ ਲਿਆ ਤੇ ਇੱਕ ਮੰਡਾ ਕੋਲ ਤੋਂ ਲਿਆ ਤੇ।
ਹੈਂ?
ਦੂਆ ਕਟਰ ਜਿਹਾ ਮੰਡਾ।
ਮੰਡ।
ਝੁੰਡੇ ਫਿਰੇ ਕਰਦੇ ਆਪਾਂ।
ਮੰਡ ਤੇ?
ਹਾਂ।
ਝੁੰਡੇ ਵੱਢਣੇ ਵਾਲਾ।
ਹਾਂ।
ਬਾਕੀ ਦੂਆ ਕਿਹੜਾ ਫੇਰਿਆ ਫਿਰ?
ਤੁਹਾਡੇ ਵਾਲਾ।
ਤੁਹਾਡੇ ਵਾਲੇ ਉਹ ਥੋੜੀ ਛੋਟੀ ਜਿਹੀ ਮਸ਼ੀਨ ਆ।
ਅੱਛਾ।
ਉਹ ਫੇਰੀ ਅੱਜ ਸਵੇਰੇ।
ਅੱਜ?
ਅੱਜ, ਹਾਂ।
ਚੱਲ ਪਈ ਉਹ?
ਚਲਾਤੀ, ਜੱਜੂ ਨੇ ਚਲਾਈ ਹੋਈ ਸੀ।
ਅੱਛਾ। ਹਾਂ। ਯਾਰ ਕੰਮ ਤਾਂ ਆਈ।
ਕੰਮ ਆ ਗਈ। ਇੱਧਰ ਨੂੰ ਆ, ਹਨੇਰੇ 'ਚ ਤਾਂ ਕੁਛ ਨਹੀਂ ਦਿਖਦਾ ਹੈਗਾ, ਹਨੇਰਾ ਹੋ ਗਿਆ ਹੁਣ। ਇੱਧਰ ਨੂੰ ਆ।
ਆਇਆ ਮਾਮਾ ਤਾਂ ਦਿਖਿਆ ਨਹੀਂ ਹੈਗਾ।
ਹੋਰ ਮਹਾਰਾਜ ਜੀ?
ਹਾਂ, ਵਧੀਆ, ਵਧੀਆ।
ਸਾਡੇ ਪਰ ਵੀ ਕਿਰਪਾ ਕਰੋ।
ਕੌਣ ਜਿੱਤ ਗਿਆ? ਇੰਡੀਆ ਵਾਲੇ ਜਿੱਤ ਗਏ।
ਪਾਕਿਸਤਾਨ।
ਪਾਕਿਸਤਾਨ ਕਦੇ ਜਿੱਤਦੀ ਨਹੀਂ, ਇੰਡੀਆ ਵਾਲੇ ਜਿੱਤ ਗਏ।
ਹੋਰ ਬਾਬੇ?
ਇੰਡੀਆ ਵਾਲੇ ਜਿੱਤ ਗਏ।
ਹੋਰ ਬਾਬੇ, ਮੈਂ ਤਾਂ ਯਾਰ ਤੈਨੂੰ 3 ਘੰਟੇ ਹੋ ਗਏ ਦੇਖਦੇ ਨੂੰ।
ਉਹ ਮੈਨੂੰ ਤਾਂ ਡੀਸੀ ਨੇ ਦੱਸਿਆ, ਕਹਿੰਦਾ ਉਹ ਖੜਾ।
ਡੈਡੀ ਤਾਂ ਕੱਦਾ ਆਇਆ ਹੋਇਆ, ਮੇਰੇ ਨਾਲ ਆ ਗਿਆ।
ਮੈਨੂੰ ਕਹਿੰਦਾ ਪੁਰਸ਼ੋਤਮ ਦੇ ਤੋਂ ਕਿਆ ਦੱਸਿਆ ਤਾ?
ਹਾਂ, ਪ੍ਰਦੂਸ਼ਣ।
ਹਾਂ, ਪ੍ਰਦੂਸ਼ਣ।
ਪ੍ਰਦੂਸ਼ਣ।
ਅੱਜ ਮੇਰੀ ਗੱਲ ਫੜੀ ਦੇਖ ਲੈ ਇਹਨੇ।
ਹਾਂ।
ਮੈਂ ਕਿਹਾ ਤਾਂ ਇਹਨੂੰ ਪ੍ਰਦੂਸ਼ਣ।
ਪੁਰਸ਼ੋਤਮ ਦੀ ਜਗ੍ਹਾ।
ਮੈਂ ਕਿਹਾ ਪ੍ਰਦੂਸ਼ਣ ਕਿੱਥੇ, ਮੈਨੂੰ ਕਿਹੜਾ ਪਤਾ।
ਕਹਿੰਦਾ ਇੱਕ ਜਗ੍ਹਾ ਸਨਮਾਨ ਕਰਨ ਲੱਗੇ ਤੇ ਮੇਰਾ।
ਮਗੜਾਉਂਦੇ।
ਹਾਂ, ਕਹਿੰਦਾ ਪ੍ਰਦੂਸ਼ਣ ਹੀ ਕਹਿ ਤਾ।
ਮਤਲਬ ਹੋਰ ਸੁਣਾ ਪਾਪੇ।
ਇੰਡੀਆ ਵਾਲੇ ਜਿੱਤ ਗਏ। ਇੰਡੀਆ ਵਾਲੇ।
ਤੇ ਪਾਰਟੀ ਪੂਰਟੀ ਹੁਣ?
ਪਾਰਟੀ ਹੁਣ ਕਾਹਦੀ?
ਕਾਹਦੀ ਪਾਰਟੀ?
ਗੋਲ ਗੱਪੇ ਖਾਣੇ।
ਹਾਂ, ਰਾਤ ਨੂੰ ਗੋਲ ਗੱਪੇ ਖਾ ਕੇ ਆਵਾਂਗੇ। ਸਵਾਦ ਤੇ ਰਾਤ ਪਾਪੇ, ਹਨਾ?
ਟਿੱਕੀ ਖਾਣੀ ਹੈ, ਹੋਰ।
ਸਵਾਦ ਤੇ ਪਾਪੇ।
ਸਾਡੀ ਟੀਮ ਜਿੱਤ ਗਈ, ਦੱਸ ਕਿਆ ਖਾਣਾ। ਤੇ ਤਾਂ ਹਾਰ ਗਈ। ਤੇਰੇ ਪਿੰਡ ਵਾਲੇ ਤਾਂ ਹਾਰ ਗਏ ਹੁਣ।
ਟੀਮ ਹੈਗੀ।
ਬਈ ਡਾਊਨ ਦੇ ਪਿੰਡ ਦੇ ਹਾਰ ਗਏ, ਸਾਡੇ ਪਿੰਡ ਵਾਲੇ ਜਿੱਤ ਗਏ। ਕਿ ਨਹੀਂ?
ਚਲੋ, ਬਰਾਬਰ ਹੀ ਆ।
ਬਰਾਬਰ ਹੀ ਆ। ਖੇਲ ਤਾਂ ਖੇਲ, ਇੱਕ ਨੇ ਤਾਂ ਢਹਿਣਾ ਹੀ ਆ।
ਇੱਕ ਨੇ ਤਾਂ ਹਾਰਨਾ ਹੀ ਆ।
ਇੱਕ ਨੇ ਤਾਂ ਹਾਰਨਾ ਹੀ ਆ।
ਇੱਕ ਨੇ ਜਿੱਤਣਾ।
ਪਿੰਡੇ ਆ ਵਿਚਾਲੇ।
ਇੱਕੇ ਪਿੰਡ ਵਿਚਾਲੇ ਫਿਰ।
ਨਹੀਂ, ਚੋਈ ਵਿਚਾਲੇ ਆ।
ਫਿਰ ਕ੍ਰਿਕਟ ਇਹ ਕਾਹਦਾ ਜੇ ਇੱਕ ਟੀਮ ਦੋਹੇ ਟੀਮਾਂ ਜਿੱਤਣ ਲੱਗੇ
ਹਾਂ।
ਇਹ ਕਹਿੰਦੇ ਨੇ, ਫਿਰ ਕਹਿੰਦੇ ਨੇ ਮਿਲ ਗਏ।
ਫਿਰ ਗੇਮ ਕਿਹਨੂੰ ਕਹਿਣਾ?
ਫਿਰ ਕਹਿੰਦੇ ਨੇ ਮਿਲ ਗਏ।
ਨਹੀਂ ਪਾਪੇ।
ਫਿਰ ਗੇਮ ਕਿਸੇ ਨੇ ਖੇਲਣੀ ਓ ਨਹੀਂ।
ਗੇਮ ਖੇਲਣੀ ਨਹੀਂ ਕਿਸੇ ਨੇ।
ਖੇਲਣੀ ਓ ਨਹੀਂ।
ਭਲਵਾਨ ਦੋ ਘੁਲਦੇ ਬਰਾਬਰ ਹੈ, ਅਗਲੇ ਕਹਿੰਦੇ ਮਿਲ ਗਏ।
ਫਿਰ ਨਾਲ ਗੇਮ ਵੀ ਕਿਹਨੇ ਕਹਿਣਾ ਪਾਪੇ? ਹੋਰ ਡੀਸੀ ਬਾਬਾ ਜੀ।
ਵਧੀਆ।
ਕਿਰਪਾ ਕਰੋ ਮਹਾਰਾਜ।
ਕਿਰਪਾ ਅਸੀਂ ਕੀ ਕਰਨੀ ਆ, ਕਿਰਪਾ ਤੇਰੇ ਮਹਾਂਪੁਰਸ਼ਾਂ ਨੇ ਕਰਨੀ ਹੈ।
ਰੋਕ ਲਈ, ਰੋਕ ਲਈ, ਰੋਕ ਗਈ, ਰੋਕ ਗਈ। ਚੌਕਾ ਰੋਕ ਲਿਆ ਬਾਈ, ਬਾਈ ਨੇ।
ਚਲੋ ਫਿਰ ਚੱਲੀਏ।
ਬਹੁਤ ਬਹੁਤ ਮੁਬਾਰਕਾਂ ਮਾਹਲਾਂ ਝੱਲੀਆਂ ਨੂੰ ਤੇ ਬਹੁਤ ਬਹੁਤ ਮੁਬਾਰਕਾਂ ਭੈਣੀ ਵਾਲੀ ਟੀਮ ਨੂੰ ਵੀ।
ਪੱਟ ਲੀਆਂ ਵਿਕਟਾਂ ਬਾਈ।
ਉਹਨਾਂ ਦਾ ਹੈ।
ਵਿਕਟਾਂ ਪੱਟ ਲੀਆਂ।
ਫਸਟ ਇਨਾਮ ਹੈਗਾ ਜੀ।
ਹੋਰ ਬਾਈ।
ਹੈਗਾ 11,000 ਰੁਪਏ ਉਹਨਾਂ ਨੂੰ ਦਿੱਤਾ ਜਾਣਾ ਹੈ ਤੇ 6100 ਰੁਪਈਆ।
ਜੋਰੇ ਆ ਜਾ ਓਏ। ਜਿੱਤ ਗਏ। ਹਰਾਤੇ ਬਾਈ, ਹਰਾਤੇ।
ਪਿੱਛੇ ਰਹਿ ਗਈਆਂ ਸੀਗੀਆਂ, ਉਹਨਾਂ ਨੂੰ 11-1100 ਰੁਪਈਆ ਇਨਾਮ ਦੇ ਵਜੋਂ ਦਿੱਤਾ ਜਾਣਾ। ਤੇ ਸਾਰੇ ਹੀ ਵੀਰਾਂ ਨੂੰ ਬੇਨਤੀ ਹੈ,
ਸਾਂਝੇ ਇੱਥੇ ਉਹਨਾਂ ਨੇ ਵੀ ਖੇਡਣਾ, ਆਪਾਂ ਨੇ ਵੀ ਖੇਡਣਾ।
ਬੰਟੀ ਕੈਕਾ ਨੂੰ ਬੇਨਤੀ ਹੈ ਕਿ ਉਹ ਵੀ ਆਪਣਾ ਸਨਮਾਨ ਚਿੰਨ੍ਹ ਹਾਸਲ ਕਰਨ ਜਿਨ੍ਹਾਂ
ਹੋਮ ਟੀਮਾਂ ਜਿੱਤ ਗਈਆਂ। ਦੋਨੇ ਹੋਮ ਟੀਮਾਂ ਜਿੱਤ ਗਈਆਂ।
ਆ ਗਏ ਜੀ ਸਰ ਜੀ, ਆ ਗਏ।
ਦੋਨੇ ਹੋਮ ਟੀਮਾਂ। ਡੀਸੀ ਬਾਈ, ਵਧਾਈਆਂ।
ਵਧਾਈਆਂ ਕੈਪਟਨ ਸਾਹਿਬ ਨੂੰ ਆ।
ਬਾਹਰ ਕੁਛ ਲੈ ਜੂਗਾ ਕੋਈ ਉਰੇ ਤੇ ਭੈਣੀ ਦਾ ਰੁਪਈਆ ਥੋੜੀ ਬਾਹਰ ਜਾਣ ਦੇਣਾ।
ਵਧਾਈਆਂ ਕੈਪਟਨ ਸਾਹਿਬ ਨੂੰ। ਵਧਾਈਆਂ ਕੈਪਟਨ ਸਾਹਿਬ ਨੂੰ ਬਾਈ। ਜਾ ਫੜ ਲੈ ਫਿਰ, ਕੋਈ ਚੱਕਰ ਨਹੀਂ। ਇੱਥੇ ਦੇਖ ਲੈ।
ਮਾਹਲਾਂ ਝੱਲੀਆਂ 11,000 ਰੁਪਈਆ ਇਹਨਾਂ ਨੂੰ ਪਹਿਲਾ ਇਨਾਮ ਹੈ, 11,000 ਰੁਪਈਆ ਮਾਹਲਾਂ ਝੱਲੀਆਂ ਦੀ ਟੀਮ ਨੂੰ। ਬੈਠੋ ਸਿਰ ਬੈਠੋ, ਤੁਸੀਂ ਝੱਲੀਆਂ ਦੇ।
ਬਾਕੀ 11,000 ਕਹਿੰਦੇ ਅੱਜ ਮਾਹਲਾ ਸੀਰੀਜ਼ ਬਣਿਆ। ਹਨੀ ਕਹਿੰਦੇ ਮਾਹਲਾ ਝੱਲੀਆਂ ਪਿੰਡ ਵਾਲਾ।
ਚਲੋ ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਸ਼ੁਕਰੀਆ, ਬੜੀ ਮਿਹਰਬਾਨੀ। ਕੋਈ ਰਹਿ ਗਿਆ, ਅਸੀਂ ਇਹਨਾਂ ਦਾ ਹਿਸਾਬ ਕਿਤਾਬ ਆਪ ਨਿਬੇੜ ਲਾਂਗੇ। ਥੋੜ੍ਹਾ ਜਿਹਾ ਪਿੱਛੇ ਕਈ ਵਾਰ ਰਹਿ ਜਾਂਦਾ ਹੁੰਦਾ, ਭੁਲੇਖੇ ਵਿੱਚ ਗਲਤੀ ਵੜ ਜਾਂਦੀ ਹੁੰਦੀ ਹੈ। ਆ ਵਾਲੀਬਾਲ ਦੀ ਅੰਦਰ ਮੇਰੇ ਮੁੰਡੇ
ਲੈ ਬਾਈ, ਚਾਚੇ ਦਾ ਵੀ ਸਨਮਾਨ ਹੋ ਗਿਆ ਸਾਡੇ ਦਾ।
ਹਾਂ, ਹਾਂ।
ਝੁੰਮਰ ਵਾਲੇ ਦਾ ਵੀ ਸਨਮਾਨ ਹੋ ਗਿਆ।
ਹਾਂਜੀ, ਬਹੁਤ ਬਹੁਤ ਧੰਨਵਾਦ ਮੇਰੇ ਵੀਰਾਂ ਦਾ, ਸ਼ੁਕਰੀਆ, ਬੜੀ ਮਿਹਰਬਾਨੀ ਹੈ।